ਕਹਾਵਤ ਆ ਵੀ ਗਾਜਰਾਂ 'ਚ ਗਧਾ ਛੱਡਣਾ, ਸੋ navjot Singh Sidhu ਦੀ ਹਾਲਾਤ ਉਸ ਗਧੇ ਵਰਗੀ ਹੋ ਚੁੱਕੀ ਹੈ ਤੇ ਉਹਦੀ ਆਪਣੀ ਪਾਰਟੀ ਦੇ ਅੰਦਰੋਂ ਆਵਾਜ਼ਾਂ ਆ ਰਹੀਆਂ ਨੇ। ਉਹਨਾਂ ਦੇ ਇੱਕ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ ਨੇ ਕਿਹਾ ਵੀ ਇਸ ਨੂੰ ਬਾਹਰ ਕੱਢੋ। ਸੋ ਇਹ ਉਜਾੜੇ ਵਾਲਾ ਜਾਨਵਰ ਆ, ਇਹਦੇ ਕਾਬੂ ਪਾਉਣਾ ਚਾਹੀਦਾ। ਤੇ ਸਿੱਧੂ ਨੂੰ ਮੈਂ ਚੈਲੰਜ ਕਰਦਾ ਕਿ ਜਿਹੜੇ 6000 ਕਰੋੜ ਦੀ ਉਹ ਗੱਲ ਕਰਦਾ, ਉਹ 6000 ਕਰੋੜ ਦੇ ਕਾਗਜ਼ ਲੈ ਕੇ ਟੇਬਲ ਤੇ ਬੈਠੇ। ਕਿ ਈਡੀ ਦੀ ਚਿੱਠੀ ਆਉਣ ਤੋਂ ਪਹਿਲਾਂ, ਨੋਟਿਸ ਆਉਣ ਤੋਂ ਪਹਿਲਾਂ ਉਹ ਨੋਟਿਸ ਸੋਸ਼ਲ ਮੀਡੀਆ 'ਚ ਵਾਇਰਲ ਹੋ ਜਾਂਦਾ। ਬੀਜੇਪੀ ਦੇ ਵਰਕਰਾਂ ਵੱਲੋਂ, ਬੀਜੇਪੀ ਦੇ ਅਹੁਦੇਦਾਰਾਂ ਵੱਲੋਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਂਦਾ ਕਿ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਜਾਊਗਾ। ਸੋ ਕੇਜਰੀਵਾਲ ਸਾਹਿਬ ਨੇ ਦੋ ਡਿਮਾਂਡਾਂ ਰੱਖੀਆਂ, ਪੇਸ਼ ਹੋਣਗੇ। ਉਹ ਕਹਿੰਦੇ ਮੈਨੂੰ ਦੱਸ ਦਿਓ ਮੈਨੂੰ ਕਿਸ ਹੈਸੀਅਤ ਨਾਲ ਬੁਲਾਇਆ ਜਾ ਰਿਹਾ ਹੈ, ਬਤੌਰ ਮੁੱਖ ਮੰਤਰੀ ਦਿੱਲੀ ਜਾਂ ਪਾਰਟੀ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਕਨਵੀਨਰ ਹੋਣ ਦੇ ਨਾਤੇ। ਸੋ ਉਹਨਾਂ ਨੇ ਇੱਕ ਸਪਸ਼ਟੀਕਰਨ ਮੰਗਿਆ ਈਡੀ ਤੋਂ, ਉਹਦਾ ਜਵਾਬ ਜਿਹੜਾ ਈਡੀ ਉਹਨਾਂ ਨੂੰ ਦੇ ਦੇਵੇ ਤੇ ਕੇਜਰੀਵਾਲ ਸਾਹਿਬ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ।
ਵਿਰੋਧੀ ਲਗਾਤਾਰ ਕਹਿ ਰਹੇ ਨੇ ਕਿ ਉਹਨਾਂ ਦੇ ਦੋਸ਼ ਸਿੱਧ ਹੋਏ ਨੇ, ਤਾਂ ਕਰਕੇ ਡਰ ਨਾਲ ਕੇਜਰੀਵਾਲ ਸਾਹਿਬ ਪੇਸ਼।
ਦੇਖੋ, ਜੇ ਦੋਸ਼ ਸਿੱਧ ਹੋ ਜਾਂਦੇ ਤਾਂ ਦੋਸ਼ ਸਿੱਧ ਹੋਣ ਤੋਂ ਬਾਅਦ ਪਰਚਾ ਕੀਤਾ ਜਾਂਦਾ। ਦੋਸ਼ ਤਾਂ ਅੱਜ ਤੱਕ ਉਹਨਾਂ ਕੋਲੋਂ ਮਨੀਸ਼ ਸਿਸੋਦੀਆ ਦੇ ਸਿੱਧ ਨਹੀਂ ਹੋਏ, ਦੋਸ਼ ਤਾਂ ਸੰਜੇ ਸਿੰਘ ਤੇ ਸਿੱਧ ਨਹੀਂ ਹੋਏ। ਸੋ 18 ਮਹੀਨੇ ਹੋ ਗਏ ਇਹਨਾਂ ਨੂੰ ਇਹ ਚਲਾਕੀਆਂ ਕਰਦਿਆਂ ਨੂੰ। ਬੀਜੇਪੀ ਹੁਣ ਹਾਰ ਚੁੱਕੀ ਹੈ, ਹਾਰ ਮੰਨਣ ਦੀ ਬਜਾਏ ਹੁਣ ਉਹ ਆਪ ਹੁਦਰੀਆਂ ਤੇ ਉਤਰ ਆਈ ਤੇ ਇੰਨੀਆਂ ਮਤਲਬ ਹੱਥਕੰਡੇ ਅਪਣਾਉਣ ਲੱਗ ਗਈ, ਗਿਰੀ ਹੋਈ ਰਾਜਨੀਤੀ ਕਰਨ ਲੱਗ ਗਈ। 18 ਮਹੀਨਿਆਂ 'ਚ ਬੀਜੇਪੀ ਦੱਸੇ ਜਾਂ ਈਡੀ ਦੱਸੇ ਕਿ ਸੰਜੇ ਸਿੰਘ ਦੇ ਖਿਲਾਫ ਕੀ ਚਾਰਜ ਸ਼ੀਟ ਪੇਸ਼ ਕੀਤੀ ਗਈ ਆ, ਸੰਜੇ ਸਿੰਘ ਕੋਲੋਂ ਕੀ ਰਿਕਵਰੀ ਹੋਈ ਆ, ਸੰਜੇ ਸਿੰਘ ਦਾ ਕੀ ਲਿੰਕ ਨਿਕਲਿਆ ਜੋ ਉਹਨਾਂ ਤੇ ਇਲਜ਼ਾਮ ਲਾਏ ਗਏ ਨੇ, ਤੇ ਸਿਸੋਦੀਆ ਸਾਹਿਬ ਕੋਲੋਂ ਕੀ ਅੱਜ ਤੱਕ ਵਸੂਲੀ ਪਾਈ ਗਈ ਆ।
ਮਨੀਸ਼ ਸਿਸੋਦੀਆ ਦੀ ਗੱਲ ਕਰੀਏ, ਪਹਿਲਾਂ ਉਹਨਾਂ ਤੇ ਘੁਟਾਲੇ ਦੇ ਦੋਸ਼ ਲੱਗੇ, ਹੁਣ ਕੇਜਰੀਵਾਲ ਨੂੰ ਤੀਜਾ ਸੰਮਣ ਭੇਜਿਆ ਈਡੀ ਨੇ, ਪਰ ਉਹ ਪੇਸ਼ ਨਹੀਂ ਹੋਏ।
ਦੇਖੋ ਜੀ, ਕੇਂਦਰ ਸਰਕਾਰ ਜਿਹਦੀ ਕੁਰਸੀ ਜਾ ਰਹੀ ਆ, ਜਿਹਦੀ ਕੁਰਸੀ ਨੂੰ ਖਤਰਾ ਹੈ, ਉਹੀ ਡਰਾਊਗਾ, ਧਮਕਾਊਗਾ। ਓਏ ਭਗਵੰਤੇ, ਓਏ ਭਗਵੰਤੇ, ਜਿਹੜੇ ਬੰਦੇ ਨੂੰ ਇੱਕ ਮੁੱਖ ਮੰਤਰੀ ਨਾਲ ਬੋਲਣ ਦਾ ਲਹਿਜਾ ਨਹੀਂ, ਉਸ ਬੰਦੇ ਨੂੰ ਸਿਆਸਤ ਚੋਂ ਕੋਈ ਵੀ ਬੰਦਾ ਕਾਮਯਾਬ ਨਹੀਂ ਕਰ ਸਕਦਾ।
ਜੇਕਰ ਗੱਲ ਕਰੀਏ ਅਕਾਲੀ ਦਲ ਦੀ ਯਾਤਰਾ ਸ਼ੁਰੂ ਹੋਣੀ ਆ, ਕਿਵੇਂ ਦੇਖਦੇ ਹੋ ਉਹਨੂੰ?
ਪਹਿਲਾਂ ਉਹਨਾਂ ਨੇ ਗਲਤੀਆਂ ਕੀਤੀਆਂ, ਫਿਰ ਦਰਬਾਰ ਸਾਹਿਬ ਜਾ ਕੇ ਮਾਫੀਆਂ ਮੰਗੀਆਂ। ਹੁਣ ਬਜ਼ੁਰਗ ਜਿਵੇਂ ਯਾਤਰਾ ਨੂੰ ਜਾਂਦੇ ਨੇ, ਚੰਗੀ ਗੱਲ ਆ, ਤੀਰਥ ਯਾਤਰਾ ਤੇ ਜਾਣ ਤੇ ਆਪਣੇ ਗਲਤੀਆਂ ਪਾਪਾਂ ਦੀ ਭੁੱਲ ਆ ਜਿਹੜੀ ਬਖਸ਼ਾਉਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਪੰਜਾਬ ਦੇ ਭਖਦੇ ਮਸਲਿਆਂ ਤੇ ਅਤੇ ਈਡੀ ਦੀ ਪੇਸ਼ੀ ਨੂੰ ਲੈ ਕੇ ਜਿੱਥੇ ਕੇਜਰੀਵਾਲ ਤੀਜੀ ਸੰਮਨ ਤੋਂ ਬਾਅਦ ਵੀ ਨਹੀਂ ਪਹੁੰਚੇ ਈਡੀ ਦੇ ਲਈ, ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਜ਼ਿਲ੍ਹਾ ਯੂਥ ਪ੍ਰਧਾਨ ਰਸ਼ਪਿੰਦਰ ਸਿੰਘ ਰਾਜਾ ਨਾਲ ਗੱਲਬਾਤ ਕਰਦੇ ਹਾਂ। ਕੀ ਮਾਮਲਾ ਸਾਰਾ?
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਤੇ ਜਿੱਦਾਂ ਤੁਸੀਂ ਈਡੀ ਦੀ ਗੱਲ ਕੀਤੀ ਆ, ਦੇਖੋ ਕੇਜਰੀਵਾਲ ਸਾਹਿਬ ਨੇ ਸਪਸ਼ਟ ਕੀਤਾ ਕਿ ਈਡੀ ਦੀ ਚਿੱਠੀ ਆਉਣ ਤੋਂ ਪਹਿਲਾਂ, ਨੋਟਿਸ ਆਉਣ ਤੋਂ ਪਹਿਲਾਂ ਉਹ ਨੋਟਿਸ ਸੋਸ਼ਲ ਮੀਡੀਆ 'ਚ ਵਾਇਰਲ ਹੋ ਜਾਂਦਾ। ਬੀਜੇਪੀ ਦੇ ਵਰਕਰਾਂ ਵੱਲੋਂ, ਬੀਜੇਪੀ ਦੇ ਅਹੁਦੇਦਾਰਾਂ ਵੱਲੋਂ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਂਦਾ ਕਿ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਜਾਊਗਾ। ਸੋ ਕੇਜਰੀਵਾਲ ਸਾਹਿਬ ਨੇ ਦੋ ਡਿਮਾਂਡਾਂ ਰੱਖੀਆਂ, ਪੇਸ਼ ਹੋਣਗੇ। ਉਹ ਕਹਿੰਦੇ ਮੈਨੂੰ ਦੱਸ ਦਿਓ ਮੈਨੂੰ ਕਿਸ ਹੈਸੀਅਤ ਨਾਲ ਬੁਲਾਇਆ ਜਾ ਰਿਹਾ ਹੈ, ਬਤੌਰ ਮੁੱਖ ਮੰਤਰੀ ਦਿੱਲੀ ਜਾਂ ਪਾਰਟੀ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਕਨਵੀਨਰ ਹੋਣ ਦੇ ਨਾਤੇ। ਸੋ ਉਹਨਾਂ ਨੇ ਇੱਕ ਸਪਸ਼ਟੀਕਰਨ ਮੰਗਿਆ ਈਡੀ ਤੋਂ, ਉਹਦਾ ਜਵਾਬ ਜਿਹੜਾ ਈਡੀ ਉਹਨਾਂ ਨੂੰ ਦੇ ਦੇਵੇ ਤੇ ਕੇਜਰੀਵਾਲ ਸਾਹਿਬ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਨੇ।
ਵਿਰੋਧੀ ਲਗਾਤਾਰ ਕਹਿ ਰਹੇ ਨੇ ਕਿ ਉਹਨਾਂ ਦੇ ਦੋਸ਼ ਸਿੱਧ ਹੋਏ ਨੇ, ਤਾਂ ਕਰਕੇ ਡਰ ਨਾਲ ਕੇਜਰੀਵਾਲ ਸਾਹਿਬ ਪੇਸ਼ ਨਹੀਂ ਹੋਏ।
ਦੇਖੋ, ਜੇ ਦੋਸ਼ ਸਿੱਧ ਹੋ ਜਾਂਦੇ ਤਾਂ ਦੋਸ਼ ਸਿੱਧ ਹੋਣ ਤੋਂ ਬਾਅਦ ਪਰਚਾ ਕੀਤਾ ਜਾਂਦਾ। ਦੋਸ਼ ਤਾਂ ਅੱਜ ਤੱਕ ਉਹਨਾਂ ਕੋਲੋਂ ਮਨੀਸ਼ ਸਿਸੋਦੀਆ ਦੇ ਸਿੱਧ ਨਹੀਂ ਹੋਏ, ਦੋਸ਼ ਤਾਂ ਸੰਜੇ ਸਿੰਘ ਤੇ ਸਿੱਧ ਨਹੀਂ ਹੋਏ। ਸੋ 18 ਮਹੀਨੇ ਹੋ ਗਏ ਇਹਨਾਂ ਨੂੰ ਇਹ ਚਲਾਕੀਆਂ ਕਰਦਿਆਂ ਨੂੰ, ਫਰਸਟ੍ਰੇਟ ਕਰਦਿਆਂ ਨੂੰ, ਪ੍ਰੈਸ਼ਰ ਬਣਾਉਂਦਿਆਂ ਨੂੰ, ਤਾਂ ਕਿ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਇਲਾਕਾ ਤੋੜਿਆ ਜਾ ਸਕੇ। ਪਰ ਨਹੀਂ, ਬੀਜੇਪੀ ਹੁਣ ਹਾਰ ਚੁੱਕੀ ਹੈ। ਹਾਰ ਮੰਨਣ ਦੀ ਬਜਾਏ ਹੁਣ ਉਹ ਆਪ ਹੁਦਰੀਆਂ ਤੇ ਉਤਰ ਆਈ ਤੇ ਇੰਨੀਆਂ ਮਤਲਬ ਹੱਥਕੰਡੇ ਅਪਣਾਉਣ ਲੱਗ ਗਈ, ਗਿਰੀ ਹੋਈ ਰਾਜਨੀਤੀ ਕਰਨ ਲੱਗ ਗਈ। 18 ਮਹੀਨਿਆਂ 'ਚ ਬੀਜੇਪੀ ਦੱਸੇ ਜਾਂ ਈਡੀ ਦੱਸੇ ਕਿ ਸੰਜੇ ਸਿੰਘ ਦੇ ਖਿਲਾਫ ਕੀ ਚਾਰਜ ਸ਼ੀਟ ਪੇਸ਼ ਕੀਤੀ ਗਈ ਆ, ਸੰਜੇ ਸਿੰਘ ਕੋਲੋਂ ਕੀ ਰਿਕਵਰੀ ਹੋਈ ਆ, ਸੰਜੇ ਸਿੰਘ ਦਾ ਕੀ ਲਿੰਕ ਨਿਕਲਿਆ ਜੋ ਉਹਨਾਂ ਤੇ ਇਲਜ਼ਾਮ ਲਾਏ ਗਏ ਨੇ, ਤੇ ਸਿਸੋਦੀਆ ਸਾਹਿਬ ਕੋਲੋਂ ਕੀ ਅੱਜ ਤੱਕ ਵਸੂਲੀ ਪਾਈ ਗਈ ਆ। ਉਹਨਾਂ ਕੋਲ ਜਵਾਬ ਜ਼ੀਰੋ ਆ। ਤੇ ਕੇਜਰੀਵਾਲ ਸਾਹਿਬ ਨੂੰ ਵੀ ਡਰਾਉਣ ਲਈ, ਤਾਂ ਕਿ ਜਿਵੇਂ ਸਾਰੀਆਂ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਕੇ ਮੋਦੀ ਨੂੰ ਘੇਰਨ ਦੀ ਤਿਆਰੀ ਕਰ ਰਹੀਆਂ ਨੇ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਸਭ ਤੋਂ ਵੱਡਾ ਚਿਹਰਾ ਬਣ ਕੇ ਸਾਹਮਣੇ ਆ ਰਹੇ ਨੇ, ਤਾਂ ਸਾਨੂੰ ਡਰਾਉਣ ਲਈ, ਧਮਕਾਉਣ ਲਈ ਇਹ ਹੱਥਕੰਡੇ ਅਪਣਾਏ ਜਾ ਰਹੇ ਨੇ।
ਕੌਣ ਡਰਾ ਧਮਕਾ ਰਿਹਾ? ਇਹ ਪਹਿਲਾਂ ਵੀ ਮਨੀਸ਼ ਸਿਸੋਦੀਆ ਦੀ ਗੱਲ ਕਰੀਏ, ਪਹਿਲਾਂ ਉਹਨਾਂ ਤੇ ਘੁਟਾਲੇ ਦੇ ਦੋਸ਼ ਲੱਗੇ, ਹੁਣ ਕੇਜਰੀਵਾਲ ਨੂੰ ਤੀਜਾ ਸੰਮਨ ਭੇਜਿਆ ਈਡੀ ਨੇ, ਪਰ ਉਹ ਪੇਸ਼ ਨਹੀਂ ਹੋਈ।
ਦੇਖੋ ਜੀ, ਕੇਂਦਰ ਸਰਕਾਰ ਜਿਹਦੀ ਕੁਰਸੀ ਜਾ ਰਹੀ ਆ, ਜਿਹਦੀ ਕੁਰਸੀ ਨੂੰ ਖਤਰਾ ਹੈ, ਉਹੀ ਡਰਾਊਗਾ, ਧਮਕਾਊਗਾ। ਸੋ ਜੇ 18 ਮਹੀਨਿਆਂ 'ਚ ਸਿਸੋਦੀਆ ਸਾਹਿਬ ਤੇ ਪਰਚਾ ਨਹੀਂ ਦਰਜ ਕਰ ਸਕੇ, ਦੋਸ਼ ਨਹੀਂ ਸਿੱਧ ਕਰ ਸਕੇ, ਤਾਂ ਕੇਜਰੀਵਾਲ ਸਾਹਿਬ ਤੇ ਕਿੱਥੋਂ ਸਿੱਧ ਕਰ ਦੇਣੇ, ਜਿਨ੍ਹਾਂ ਕੋਲ ਕੋਈ ਮਹਿਕਮਾ ਹੀ ਹੈ ਨਹੀਂ, ਜਿਨ੍ਹਾਂ ਦੇ ਕਿਸੇ ਫਾਈਲ ਤੇ ਸਾਈਨ ਹੀ ਨਹੀਂ ਹੁੰਦੇ। ਸੋ ਸਿਰਫ ਡਰਾਉਣ ਲਈ, ਧਮਕਾਉਣ ਲਈ ਤੇ 2024 ਦੀਆਂ ਵੋਟਾਂ 'ਚ ਇਹਨਾਂ ਨੂੰ ਸਾਨੂੰ ਰੋਕਣ ਲਈ, ਪ੍ਰਚਾਰ ਤੋਂ ਰੋਕਣ ਲਈ ਹੱਥਕੰਡੇ ਅਪਣਾਏ ਜਾ ਰਹੇ ਨੇ।
ਤੁਸੀਂ ਕਹਿ ਰਹੇ ਹੋ ਕਿ ਮੋਦੀ ਨੂੰ ਡਰ ਆ ਕਿ ਕੁਰਸੀ ਦਾ, ਪਰ ਯੂਪੀ ਦੇ ਵਿੱਚ ਤਾਂ ਤੁਹਾਡਾ ਖਾਤਾ ਨਹੀਂ ਖੁੱਲਿਆ।
ਦੇਖੋ, ਯੂਪੀ ਅਲੱਗ ਚੀਜ਼ ਆ, ਯੂਪੀ ਸਟੇਟ ਦੀ ਇਲੈਕਸ਼ਨ ਹੋਈ ਆ, ਉੱਥੇ ਐਮਪੀ ਦੀ ਇਲੈਕਸ਼ਨ ਨਹੀਂ ਹੋਈ। ਤੇ ਦੂਜੀ ਗੱਲ, ਜੇ ਬੀਜੇਪੀ ਦਾ ਖਾਤਾ ਯੂਪੀ 'ਚ ਖੁੱਲ੍ਹ ਗਿਆ ਤਾਂ ਪੰਜਾਬ 'ਚ ਬੀਜੇਪੀ ਦਾ ਖਾਤਾ ਨਹੀਂ ਖੁੱਲ੍ਹਿਆ, ਤੇਲੰਗਾਨਾ 'ਚ ਬੀਜੇਪੀ ਦਾ ਖਾਤਾ ਨਹੀਂ ਖੁੱਲ੍ਹਿਆ। ਤੇ ਜੇ ਓਵਰਆਲ ਤੁਸੀਂ ਵੋਟਾਂ ਦੀ, ਤੁਸੀਂ ਪਿਛੇ ਜਿਹੇ ਬਿਆਨ ਵੀ ਦੇਖੇ ਹੋਣੇ ਆ, 12 ਕਰੋੜ ਵੋਟਾਂ ਪਈਆਂ ਚਾਰ ਸੂਬਿਆਂ 'ਚ, ਜਿਹਦੇ 'ਚ ਕਾਂਗਰਸ ਪਾਰਟੀ ਤੇ ਵਿਰੋਧੀ ਪਾਰਟੀਆਂ ਦੀ ਜਿਹੜੀ ਬਹੁਮਤ ਆ ਉਹ ਵੋਟਾਂ ਦੇ ਰੂਪ 'ਚ ਵੱਧ ਕਨਵਰਟ ਹੋਈ ਆ ਤੇ ਬੀਜੇਪੀ ਵੋਟਾਂ ਦੇ ਰੂਪ 'ਚ ਪਿੱਛੇ ਰਹੀ ਆ। ਬਟ ਲੋਕਤੰਤਰ 'ਚ ਐਮਐਲਏਆਂ ਦੀ, ਐਮਪੀਆਂ ਦੀ ਗਿਣਤੀ ਮਾਇਨੇ ਰੱਖਦੀ ਆ। ਉਹ ਹੋ ਸਕਦਾ ਉਹਨਾਂ ਦੇ ਐਮਐਲਏ ਜ਼ਿਆਦਾ ਬਣ ਗਏ ਹੋਣ, ਪਰ 24 ਦੀ ਇਲੈਕਸ਼ਨ 'ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਰਾਜਾ ਜੀ, ਜਿਵੇਂ ਕਿ ਲਾਸਟ ਸਵਾਲ ਮੇਰਾ ਕਿ ਵੀਆਈਪੀ ਕਲਚਰ ਦੀ ਗੱਲ ਕਰਦੇ ਹਾਂ, ਜਦੋਂ ਤੁਹਾਡੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਵੀਆਈਪੀ ਕਲਚਰ ਖਤਮ ਕੀਤਾ ਜਾਵੇਗਾ, ਪਰ ਉਸੇ ਤਰ੍ਹਾਂ ਸਿਕਿਉਰਿਟੀ ਦੀ ਗੱਲ ਕਰੀਏ, ਸਿਕਿਉਰਿਟੀ ਮੁੱਖ ਮੰਤਰੀ ਜਿਹੜੇ ਪਤਨੀ ਉਹ ਸਿਕਿਉਰਿਟੀ ਲਈ ਫਿਰਦੇ ਨੇ, ਜੇ ਗੱਲ ਕਰਦੇ ਹਾਂ।
ਸੋ ਦੇਖੋ, ਇਹ ਪ੍ਰੋਪੇਗੈਂਡੇ ਵਿਰੋਧੀ ਪਾਰਟੀਆਂ ਦੇ, ਉਹਨਾਂ ਕੋਲ ਕੋਈ ਦੀਨ ਧਰਮ ਨਹੀਂ ਹੈ, ਉਹਨਾਂ ਕੋਲ ਕੋਈ ਲਾਉਣ ਲਈ ਇਲਜ਼ਾਮ ਨਹੀਂ, ਕੋਈ ਬੇਈਮਾਨੀ ਸਾਬਤ ਨਹੀਂ, 2 ਸਾਲਾਂ 'ਚ ਕੋਈ ਘੁਟਾਲਾ ਸਾਬਤ ਕਰਨ, ਕੋਈ ਇੱਦਾਂ ਦੀ ਭਰਤੀ ਸਾਬਤ ਕਰਨ ਜਿੱਥੇ ਆਮ ਆਦਮੀ ਪਾਰਟੀ ਨੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਨੌਕਰੀ ਦਿੱਤੀ ਹੋਵੇ। ਅਕਾਲੀ ਕਾਂਗਰਸੀਆਂ ਦੇ ਧੀਆਂ ਪੁੱਤ ਨੌਕਰੀਆਂ 'ਤੇ ਲੱਗ ਰਹੇ ਨੇ ਬਿਨਾਂ ਰਿਸ਼ਵਤ ਦਿੱਤੇ, ਮੈਰਿਟ ਦੇ ਆਧਾਰ 'ਤੇ ਸਾਰੇ ਫੈਸਲੇ ਹੋ ਰਹੇ ਨੇ। ਅਤੇ ਰਹੀ ਗੱਲ ਸਿਕਿਉਰਿਟੀ ਦੀ, ਇੱਕ ਪ੍ਰੋਟੋਕੋਲ ਹੁੰਦਾ, ਮੁੱਖ ਮੰਤਰੀ ਦੀ ਘਰ ਵਾਲੀ ਫਸਟ ਲੇਡੀ ਮੰਨੀ ਜਾਂਦੀ ਹੈ, ਜਿਵੇਂ ਸਾਡੇ ਪ੍ਰਾਈਮ ਮਿਨਿਸਟਰ ਦੀ ਵਾਈਫ ਹੋਵੇ ਜਾਂ ਸਾਡੇ ਰਾਸ਼ਟਰਪਤੀ ਦੀ ਵਾਈਫ ਹੋਵੇ। ਸੋ ਸਿਸਟਮ ਨੇ ਪ੍ਰੋਟੋਕੋਲ ਦੇ ਮੁਤਾਬਕ ਸਿਕਿਉਰਟੀਆਂ ਦੇਣੀਆਂ ਹੁੰਦੀਆਂ ਨੇ। ਬਾਕੀ ਜਿੰਨੇ ਵੀ ਸਾਡੇ ਵਿਧਾਇਕ ਨੇ, ਅਸੀਂ ਚੇਅਰਮੈਨ ਆ, ਦਿਖਾਓ ਸਾਡੇ ਕੋਲ ਕਿਹੜੀ ਸਿਕਿਉਰਿਟੀ, ਅਸੀਂ ਕਿਹੜੀਆਂ ਲਾਲ ਬੱਤੀਆਂ ਲਾ ਕੇ ਘੁੰਮਦੇ ਹਾਂ।
ਚੇਅਰਮੈਨ ਸਾਹਿਬ, ਗੋਇੰਦਵਾਲ ਨੂੰ ਚਿੱਟਾ ਹਾਥੀ ਦੱਸਿਆ ਜਾ ਰਿਹਾ ਹੈ ਬਿਜਲੀ ਥਰਮਲ ਪਲਾਂਟ ਨੂੰ, ਕਿਵੇਂ ਦੇਖਦੇ ਹੋ?
ਸੋ ਇੱਕ ਕਹਾਵਤ ਆ ਵੀ ਗਾਜਰਾਂ 'ਚ ਗਧਾ ਛੱਡਣਾ। ਸੋ navjotsinghsidhu ਦੀ ਹਾਲਾਤ ਉਸ ਗਧੇ ਵਰਗੀ ਹੋ ਚੁੱਕੀ ਹੈ ਅਤੇ ਉਹਦੀ ਆਪਣੀ ਪਾਰਟੀ ਦੇ ਅੰਦਰੋਂ ਆਵਾਜ਼ਾਂ ਆ ਰਹੀਆਂ ਨੇ। ਉਹਨਾਂ ਦੇ ਇੱਕ ਸਾਬਕਾ ਵਿਧਾਇਕ ਕੁਲਵੀਰ ਸਿੰਘ ਜੀਰਾ ਨੇ ਕਿਹਾ ਵੀ ਇਸ ਨੂੰ ਬਾਹਰ ਕੱਢੋ ਤਾਂ ਕਿ ਇਹ ਜਿਹੜਾ ਖੇਤ ਦਾ ਉਜਾੜਾ ਕਰ ਰਿਹਾ ਕਾਂਗਰਸ ਪਾਰਟੀ ਦੇ ਖੇਤ ਦਾ। ਸੋ ਇਹ ਉਜਾੜੇ ਵਾਲਾ ਜਾਨਵਰ ਆ, ਇਹਦੇ ਕਾਬੂ ਪਾਉਣਾ ਚਾਹੀਦਾ। ਅਤੇ ਸਿੱਧੂ ਨੂੰ ਮੈਂ ਚੈਲੰਜ ਕਰਦਾ ਕਿ ਜਿਹੜੇ 6000 ਕਰੋੜ ਦੀ ਉਹ ਗੱਲ ਕਰਦਾ, ਉਹ 6000 ਕਰੋੜ ਦੇ ਕਾਗਜ਼ ਲੈ ਕੇ ਟੇਬਲ 'ਤੇ ਬੈਠੇ, ਉਸ ਤੋਂ ਬਾਅਦ ਸਰਕਾਰ 'ਤੇ ਇਲਜ਼ਾਮ ਲਾਵੇ ਵੀ 6000 ਕਰੋੜ ਦਾ ਉਹ ਥਰਮਲ ਪਲਾਂਟ ਦੇ ਸਿਰ ਕਰਜ਼ਾ ਹੈ। ਸੋ ਬੇਤੁਕੀਆਂ ਗੱਲਾਂ ਕਰਕੇ ਆਪਣੀ ਕਦੇ ਉਹਨੂੰ ਇਹ ਨਹੀਂ ਪਤਾ ਵੀ ਮੇਰੀ ਪਾਰਟੀ ਕਿਹੜੀ ਆ। ਉਹ ਆਪਣੇ ਸਾਬਕਾ ਮੁੱਖ ਮੰਤਰੀ 'ਤੇ ਇਲਜ਼ਾਮ ਲਾਉਂਦਾ, ਆਪਣੇ ਸੂਬਾ ਪ੍ਰਧਾਨ 'ਤੇ ਇਲਜ਼ਾਮ ਲਾਉਂਦਾ। ਉਹਨੂੰ ਇਹੀ ਨਹੀਂ ਪਤਾ ਵੀ ਸੀਐਮ ਨੂੰ ਦੇ ਨਾਮ ਲੈਣਾ ਤੱਕ ਨਹੀਂ ਉਹਨੂੰ ਪਤਾ ਕਿ ਮੁੱਖ ਮੰਤਰੀ ਬਤੌਰ ਮੁੱਖ ਮੰਤਰੀ ਕਿਸੇ ਨੂੰ ਸੰਬੋਧਨ ਕਿਵੇਂ ਕਰਨਾ। ਉਹਦਾ ਬੋਲਣ ਦਾ ਲਹਿਜਾ ਦੇਖੋ, ਜਿਵੇਂ ਪਿੰਡਾਂ ਦਾ ਕੋਈ ਠੇਠ ਬਜ਼ੁਰਗ, ਕਹਿਣਾ ਨਹੀਂ ਚਾਹੀਦਾ, ਜਿੱਦਾਂ ਕੋਈ ਅਨਪੜ੍ਹ ਬੰਦਾ ਨਹੀਂ ਗੱਲ ਕਰਦਾ ਹੁੰਦਾ, ਓਏ ਭਗਵੰਤੇ, ਓਏ ਭਗਵੰਤੇ। ਜਿਹੜੇ ਬੰਦੇ ਨੂੰ ਇੱਕ ਮੁੱਖ ਮੰਤਰੀ ਨਾਲ ਬੋਲਣ ਦਾ ਲਹਿਜਾ ਨਹੀਂ, ਉਸ ਬੰਦੇ ਨੂੰ ਸਿਆਸਤ 'ਚੋਂ ਕੋਈ ਵੀ ਬੰਦਾ ਕਾਮਯਾਬ ਨਹੀਂ ਕਰ ਸਕਦਾ। ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਵੀ ਉਹਦੇ ਤੋਂ ਕਿਨਾਰਾ ਕਰਨ ਜਾ ਰਹੀ ਹੈ।
ਜੇਕਰ ਗੱਲ ਕਰੀਏ ਅਕਾਲੀ ਦਲ ਦੀ ਯਾਤਰਾ ਸ਼ੁਰੂ ਹੋਣੀ ਆ, ਕਿਵੇਂ ਦੇਖਦੇ ਹੋ ਉਹਨੂੰ?
ਸੋ ਦੇਖੋ, ਇਹ ਉਹਨਾਂ ਦਾ ਆਪਣਾ ਮਸਲਾ ਹੈ। ਪਹਿਲਾਂ ਉਹਨਾਂ ਨੇ ਗਲਤੀਆਂ ਕੀਤੀਆਂ, ਫਿਰ ਦਰਬਾਰ ਸਾਹਿਬ ਜਾ ਕੇ ਮਾਫੀਆਂ ਮੰਗੀਆਂ। ਹੁਣ ਬਜ਼ੁਰਗ ਜਿਵੇਂ ਯਾਤਰਾ ਨੂੰ ਜਾਂਦੇ ਨੇ, ਚੰਗੀ ਗੱਲ ਆ, ਤੀਰਥ ਯਾਤਰਾ 'ਤੇ ਜਾਣ ਅਤੇ ਆਪਣੇ ਗਲਤੀਆਂ ਪਾਪਾਂ ਦੀ ਭੁੱਲ ਆ ਜਿਹੜੀ ਬਖਸ਼ਾਉਣ, ਅਤੇ ਪਰਮਾਤਮਾ ਉਹਨਾਂ ਨੂੰ ਧੁਰ ਦਰਗਾਹ 'ਚ ਜਾ ਕੇ ਇਹਨਾਂ ਨੂੰ ਮਾਫੀ ਮਿਲੂਗੀ। ਪੰਜਾਬ ਦੀ ਜਨਤਾ ਹੁਣ ਇਹਨਾਂ ਨੂੰ ਮਾਫ ਨਹੀਂ ਕਰਦੀ।
ਇਹ ਸਨ ਰਸ਼ਪਿੰਦਰ ਸਿੰਘ ਰਾਜਾ, ਜ਼ਿਲ੍ਹਾ ਯੂਥ ਪ੍ਰਧਾਨ ਔਰ ਚੇਅਰਮੈਨ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਕਿਹੜੀ ਕਿ ਆਮ ਆਦਮੀ ਪਾਰਟੀ ਆ ਉਹ ਵਿਰੋਧੀ ਜਾਣ ਕੇ ਭੰਡਣ ਲੱਗਿਆ ਰਹੇ, ਆਮ ਆਦਮੀ ਪਾਰਟੀ ਨੂੰ ਝੂਠਾ ਬਦਨਾਮ ਕਰਨ ਲੱਗੇ ਹੋਏ ਨੇ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।